ਪੰਜਾਬ ਦੀ ਇੱਕ ਉਹ ਸੰਸਥਾ ਹੈ ਜੋ ਕਿ ਹੁਣ ਤੱਕ 8000 ਦੇ ਕਰੀਬ ਲਵਾਰਸ ਮ੍ਰਿਤਕਾਂ ਦੇ ਅੰਤਿਮ ਸੰਸਕਾਰ ਤੇ ਉਹਨਾਂ ਦੀਆਂ ਅਸਥੀਆਂ ਰੀਤੀ ਰਿਵਾਜਾਂ ਦੇ ਨਾਲ ਹਰਿਦੁਆਰ ਦੇ ਵਿੱਚ ਜਲ ਪ੍ਰਵਾਹ ਕਰ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਸੰਸਥਾ ਪਿਛਲੇ 16 ਸਾਲ ਤੋਂ ਕੰਮ ਕਰ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਦੀ ਸੰਸਥਾ ਦਾ ਨਾਮ ਮਾਨਵ ਕਰਮ ਮਿਸ਼ਨ ਸੰਸਥਾ ਹੈ, ਜੋ ਕਿ ਦੱਸਿਆ ਜਾ ਰਿਹਾ ਕਰੋਨਾ ਕਾਲ ਦੇ ਵਿੱਚ ਵੀ ਜਿੱਥੇ ਇਨਸਾਨ ਇਨਸਾਨ ਤੋਂ ਡਰਨ ਲੱਗ ਪਿਆ ਸੀ, ਆਪਣੇ ਪਰਿਵਾਰਕ ਮੈਂਬਰਾਂ ਦਾ ਵੀ ਅੰਤਿਮ ਸੰਸਕਾਰ ਕਰਨ ਤੋਂ ਡਰਦਾ ਸੀ, ਤਾਂ ਇਹ ਸੰਸਥਾ ਉਸ ਸਮੇਂ ਵੀ ਨਹੀਂ ਰੁਕੀ। ਉਸ ਸਮੇਂ ਵੀ ਇਸ ਸੰਸਥਾ ਨੇ ਬਹੁਤ ਕੰਮ ਕੀਤਾ ਹੈ ਜੀ ਕਿ ਹੁਣ ਵੀ ਜਿਹੜੇ ਬੇਸਹਾਰਾ ਨੇ ਜਾਂ ਲੋੜਵੰਦ ਨੇ, ਜਿਹੜੇ ਅੰਤਿਮ ਸੰਸਕਾਰ ਵੇਲੇ ਕੋਈ ਖਰਚਾ ਨਹੀਂ ਕਰ ਸਕਦੇ, ਜੋ ਕਿ ਅੰਤਿਮ ਰਸਮਾਂ ਵੇਲੇ ਸਮਾਨ ਜ਼ਰੂਰੀ ਹੁੰਦਾ ਹੈ, ਉਸ ਪਰਿਵਾਰ ਨੂੰ ਵੀ ਇਹ ਸਮਾਨ ਦਿੰਦੇ ਨੇ। ਤੇ ਦੱਸਿਆ ਜਾ ਰਿਹਾ ਕਿ ਜਦੋਂ ਵੀ ਕੋਈ ਐਕਸੀਡੈਂਟ ਜਾਂ ਫਿਰ ਕਿਤੇ ਲਵਾਰਸ ਕੋਈ ਲਾਸ਼ ਮਿਲਦੀ ਹੈ ਤਾਂ ਉਸ ਦਾ ਵੀ ਅੰਤਿਮ ਸੰਸਕਾਰ ਕਰਕੇ ਉਹਨਾਂ ਦੀਆਂ ਅਸਥੀਆਂ ਇਹ ਹਰਿਦੁਆਰ ਦੇ ਵਿੱਚ ਜਲ ਪ੍ਰਵਾਹ ਕਰਦੇ ਨੇ। ਸੰਸਥਾ ਦੀ ਸੇਵਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਦੀ ਨਾਲ
ਹਾਂਜੀ, ਦੱਸ ਦਿਓ ਕਿ ਕੀ ਪ੍ਰੋਗਰਾਮ ਹੈ, ਕਿੱਥੇ ਜਾ ਰਹੇ ਹੋ?
ਅਸੀਂ ਸ਼ਿਵ ਭੂਮੀ ਬਟਾਲਾ ਰੋਡ ਸ਼ਮਸ਼ਾਨ ਘਾਟ ਤੇ ਮਾਨਵ ਕਰਮ ਮਿਸ਼ਨ ਦੀ ਸੰਸਥਾ ਸਾਡੀ ਹੈਗੀ ਹੈ ਤੇ ਸਾਰੇ ਸਾਥੀ ਨੇ। ਅਸੀਂ ਸਾਲ 'ਚ ਦੋ ਵਾਰੀ ਜਾਂ ਇੱਕ ਵਾਰੀ ਉਹਨਾਂ ਅਸਥੀਆਂ ਨੂੰ ਵਿਸਰਜਨ ਕਰਨ ਜਾਂਦੇ ਹਾਂ, ਜਿਹੜੀਆਂ ਸਾਡੀਆਂ ਕੋਈ ਅਨਆਇਡੈਂਟੀਫਾਈ ਬਾਡੀਜ਼ ਮਿਲਦੀਆਂ, ਕੋਈ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਾਰਸਾਂ ਨੂੰ ਪਤਾ ਨਹੀਂ ਚੱਲਦਾ। ਉਹਨਾਂ ਦਾ ਬੜਾ ਵਿਧੀ ਵਿਧਾਨ ਨਾਲ ਸੰਸਕਾਰ ਕੀਤਾ ਜਾਂਦਾ ਹੈ। ਫਿਰ ਬਾਅਦ 'ਚ ਉਹਨਾਂ ਦੇ ਫੁੱਲਾਂ ਨੂੰ ਇਕੱਠਾ ਕਰਕੇ ਆਪਣੇ ਅਸਥੀ ਗ੍ਰਹਿ 'ਚ ਰੱਖ ਦਿੰਦੇ ਹਾਂ। ਫਿਰ ਜਦੋਂ ਸਾਡਾ ਪੂਰਾ ਪ੍ਰੋਗਰਾਮ ਬਣਦਾ ਉਹਨਾਂ ਦਾ, ਸ਼ਰਾਧਾਂ ਦੇ ਵਿੱਚ ਜਾਂਦੇ ਹਾਂ ਅਸੀਂ, ਉੱਥੇ ਵਿਸਰਜਨ ਕਰੀਦਾ। ਪਹਿਲੇ ਕਨਖਲ ਜਾਈਦਾ, ਫਿਰ ਉਹਦੇ ਬਾਅਦ ਆ ਕੇ ਹਰ ਕੀ ਪੌੜੀ ਆ ਕੇ ਕੁਸ਼ਾ ਘਾਟ, ਉੱਥੇ ਉਹਨਾਂ ਦਾ ਪਿੰਡ ਪੁੰਡ ਦਾਨ ਕਰਾ ਕੇ ਤੇ ਫਿਰ ਉਹਦੇ ਬਾਅਦ ਅਸੀਂ ਲੰਗਰ ਲਵਾਉਂਦੇ ਹਾਂ ਉਹਨਾਂ ਦੀ ਯਾਦ। ਹਾਂ।
ਕਿੰਨੀ ਦੇਰ ਤੋਂ ਚੱਲ ਰਹੀ ਹੈ ਸੇਵਾ?
ਇਹ ਕਾਫੀ ਸਾਲਾਂ ਤੋਂ।
ਕਿੰਨੇ ਸਾਲਾਂ ਤੋਂ?
ਰਾਜੂ ਦੱਸ।
ਇਹ ਘੱਟ 15 ਕੁ ਸਾਲਾਂ ਤੋਂ ਚੱਲ।
ਤੇ ਇਸ ਵਾਰ ਕਿੰਨੇ ਕੁ ਅਸਥੀਆਂ ਲੈ ਕੇ ਜਾ ਰਹੇ ਹੋ?
ਇਸ ਵਾਰੀ ਪੰਜ ਹੈ, ਪੰਜ ਸੀ, ਦੋ ਵਿੱਚੋਂ ਦੀ ਵਾਰਸ ਆ ਗਏ ਆ।
ਇਹਨਾਂ ਦੇ ਦੋਵਾਂ ਦੇ ਵਾਰਸ ਆ ਗਏ।
ਹਾਂ, ਉਹ ਉਹਨਾਂ ਨੂੰ ਹੈਂਡ ਓਵਰ ਕਰਤੀਆਂ ਸੀ। ਹਾਂ।
ਬਾਕੀ ਲੱਗ
ਤੇ ਬਾਕੀ ਤਿੰਨ ਰਹਿ ਗਈਆਂ। ਹਾਂ।
ਟਰੂ ਹੈ ਜੀ। ਅਸੀਂ ਮਾਨਵ ਕਰੁਣਾ ਮਿਸ਼ਨ ਬਟਾਲਾ ਰੋਡ ਸ਼ਿਵ ਭੂਮੀ ਗੁਰਦਾਸਪੁਰ ਵੱਲੋਂ ਪਿਛਲੇ 15 ਸਾਲਾਂ ਤੋਂ ਹਰ ਸਾਲ ਸ਼ਰਾਧਾਂ ਦੇ ਵਿੱਚ ਆਪਾਂ ਜਿਹੜੀ ਅਨਆਇਡੈਂਟੀਫਾਈਡ ਬੋਡੀਜ਼ ਆਉਂਦੀ ਆ, ਉਹਨਾਂ ਦਾ ਸੰਸਕਾਰ ਕਰਕੇ ਤੇ ਉਹਨਾਂ ਦੇ ਅਸੀਂ ਫੁੱਲ ਲੈ ਕੇ ਹਰਿਦੁਆਰ ਜਾਂਦੇ ਹਾਂ। ਉੱਥੇ ਜਾ ਕੇ ਪੂਰੀ ਵਿਧੀ ਵਿਧਾਨ ਨਾਲ ਇਹਨਾਂ ਦਾ ਜਿਹੜਾ ਪਿੰਡ ਦਾਨ ਕਰਕੇ ਤੇ ਇਹ ਰੂਹਾਂ ਦੇ ਨਾਮ ਤੋਂ ਆਪਾਂ ਉੱਥੇ ਲੰਗਰ ਲਗਾ ਕੇ ਤਾਂ ਕਿ ਇਹਨਾਂ ਨੂੰ ਮੋਕਸ਼ ਮਿਲ ਸਕੇ ਔਰ ਇਹ ਭਟਕਦੇ ਨਾ ਰਹਿਣ। ਤੋ ਅਸੀਂ ਪੂਰੇ ਆਪਣੀ ਸੰਸਥਾ ਦੇ ਜਿਹੜੇ ਮੈਂਬਰ ਨੇ ਸਾਡੇ ਸਾਰੇ, ਸਾਰੇ ਰਲ ਕੇ ਆਪਣੇ ਖਰਚੇ ਤੇ ਤੇ ਆਪਣਾ ਸਾਰਾ ਕੀਮਤੀ ਟਾਈਮ ਕੱਢ ਕੇ ਇਸ ਪੁੰਨ ਵਾਲੇ ਕੰਮ ਵਾਸਤੇ ਅਸੀਂ ਜਾਂਦੇ ਹਾਂ।
ਸਾਰਾ ਖਰਚਾ ਆਪਣਾ ਹੁੰਦਾ ਕਿ ਸੰਸਥਾ ਦਾ?
ਆਪਣਾ ਆਪਣਾ।
ਇਹ ਖਰਚਾ ਸਾਰਾ ਆਪਣਾ ਜੀ, ਜਿੰਨਾ ਖਰਚਾ ਆਉਂਦਾ ਸਾਰਾ ਆਪਣੇ ਦੇ ਵਿੱਚ ਅਸੀਂ ਡੋਨੇਸ਼ਨ ਕਰਕੇ, ਜਿਹੜਾ ਲੰਗਰ ਦੀ ਉੱਥੇ ਵਿਵਸਥਾ ਕਰਦੇ ਹਾਂ, ਉਹ ਵੀ ਸਾਰਾ ਆਪਣੇ ਖਰਚੇ ਕਰਕੇ, ਤੇ ਅਸੀਂ ਆਪਣੇ ਆਪ ਨੂੰ ਇਹਦਾ ਜਿਹੜਾ ਸੇਵਾ ਜਿਹੜੀ ਭੋਲੇਨਾਥ ਨੇ ਦਿੱਤੀ ਆ, ਉਹ ਅਸੀਂ ਇਹਨੂੰ ਲੈ ਕੇ ਤੇ ਇੱਕ ਅਸੀਂ ਪੁੰਨ ਦਾ ਕਾਰਿਆ ਕਰਦੇ ਹਾਂ ਤੇ ਸਮਾਜ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਸੰਸਥਾਵਾਂ ਜਾਂ ਜਿਹੜਾ ਵੀ ਕੋਈ ਗਰੀਬ ਪਰਿਵਾਰ ਜਿਹੜਾ ਇਸ ਚੀਜ਼ ਵਾਸਤੇ ਸਮਰੱਥ ਨਹੀਂ ਹੈਗਾ, ਉਹ ਸਾਡੇ ਨਾਲ ਆਪਣਾ ਮੇਲ ਕਰ ਸਕਦਾ ਤੇ ਜੇ ਕਿਸੇ ਤਰ੍ਹਾਂ ਦੀ ਉਹਨੂੰ ਐਸੇ ਜਿਹੜਾ ਸੰਸਕਾਰ ਦੇ ਉੱਤੇ ਕਿਸੇ ਵੀ ਚੀਜ਼ ਦੀ ਲੋੜ ਹੈ, ਤਾਂ ਅਸੀਂ ਉਹਦੇ ਨਾਲ ਵੱਧ ਚੜ੍ਹ ਕੇ ਜਿੱਦਾਂ ਵੱਧ ਤੋਂ ਸਹਿਯੋਗ ਕਰਾਂਗੇ ਆਪਾਂ।
ਲੰਗਰ ਵੀ ਅਸੀਂ ਆਪਣੇ ਜਿਹੜਾ ਨਹੀਂ ਵੀ ਜਾ ਸਕਦਾ, ਉਹ ਸਾਨੂੰ
ਔਰ ਜਿਹੜਾ ਪਰਿਵਾਰ ਕੋਈ ਆਪਣੀਆਂ ਅਸਥੀਆਂ ਲੈ ਕੇ ਹਰਿਦੁਆਰ ਨਹੀਂ ਜਾ ਸਕਦਾ, ਉਹ ਵੀ ਸਾਡੇ ਨਾਲ ਆਪਣਾ ਟਾਈ ਅਪ ਕਰ ਸਕਦਾ। ਅਸੀਂ ਉਹਨਾਂ ਦਾ ਵੀ ਜਿਹੜਾ ਵਾ ਉਹ ਅਸੀਂ ਆਪਣੇ ਨਾਲ ਇਹਦੇ ਨਾਲ ਰਲਾ ਕੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ।
ਇਹ ਜਿਹੜੀ ਬਾਡੀ ਮਿਲਦੀ ਆਨਆਇਡੈਂਟੀਫਾਈਡ, ਇਹਨਾਂ ਦਾ ਸੰਸਕਾਰ ਵੀ ਸੰਸਥਾ ਵੱਲੋਂ ਹੀ ਕੀਤਾ ਜਾਂਦਾ?
ਹਾਂਜੀ, ਸੰਸਥਾ ਵੱਲੋਂ ਹੀ।
ਇਹਦਾ ਸੰਸਕਾਰ ਵੀ
ਕਰਾਉਂਦੇ ਹੈਗੇ ਨੇ, ਮਤਲਬ ਕਿ ਗਵਰਨਮੈਂਟ ਵਾਲੇ, ਹਾਂ।
ਗਵਰਨਮੈਂਟ ਵਾਲੇ ਭੇਜਦੇ ਆ ਸੰਸਕਾਰ ਸੰਸਥਾ ਵੱਲੋਂ?
ਹਾਂ, ਸੰਸਥਾ ਦਾ।
ਐਤਕੀਂ ਅਸੀਂ ਜੀ 17 ਜਣੇ ਜਾ ਰਹੇ ਹਾਂ ਜੀ।
ਕੀ ਪ੍ਰੋਗਰਾਮ ਹੈ?
ਇਹ ਜਿਹੜੀਆਂ ਸਾਡੇ ਕੋਲ ਲਵਾਰਸ ਡੈੱਡ ਬਾਡੀਆਂ ਆਉਂਦੀਆਂ ਹੈ, ਇਹ ਉਹਨਾਂ ਦੀਆਂ ਅਸਥੀਆਂ ਹੀ ਲੈ ਕੇ ਜਾਂਦੇ ਹਾਂ ਜੀ।
ਉੱਥੇ ਜਾ ਕੇ?
ਉੱਥੇ ਜਾ ਕੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਕਨਖਲ ਜਾਂਦੇ ਹਾਂ ਜੀ। ਇਹਨਾਂ ਨੂੰ ਇਸ਼ਨਾਨ ਕਰਾ ਕੇ ਤੇ ਗੰਗਾ ਦੇ ਵਿੱਚ ਵਿਸਰਜਨ ਕਰਨੇ ਆ। ਉਸ ਤੋਂ ਬਾਅਦ ਇਹਨਾਂ ਦੇ ਪਿੰਡ ਦਾਨ ਕਰਨੇ ਆ ਕੁਸ਼ਾ ਘਾਟ ਜਾ ਕੇ। ਕੁਸ਼ਾ ਘਾਟ ਤੋਂ ਬਾਅਦ ਉੱਥੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਭੰਡਾਰ ਆ, ਉੱਥੇ 200 ਬੰਦੇ ਦੀ ਰੋਟੀ ਜਿਹੜੀ ਹੈ, ਇਹਨਾਂ ਦਾ ਜੋ ਵੀ ਇਹਨਾਂ ਦਾ ਸਿਸਟਮ ਹੁੰਦਾ, ਉਹਦੇ ਹਿਸਾਬ ਨਾਲ ਕਰੀਦੀ ਹੈ ਜੀ। ਇਹ 15-16 ਸਾਲ ਤੋਂ ਇਹ ਸਾਡਾ ਜਿਹੜੀ ਮਾਨਵ ਕਰਮ ਮਿਸ਼ਨ ਹੈ, ਇਹ ਚੀਜ਼ਾਂ ਨੂੰ ਲੈ ਕੇ ਚੱਲਦੀ ਹੈ ਜੀ।
ਕੁਝ ਮੈਂਬਰ ਆਪਣੇ ਕੋਲੋਂ ਵੀ ਵੱਖਰਾ ਲਗਾ ਲੈਂਦੇ ਨੇ ਸਾਡੇ।
ਖਰਚੇ ਦੀ ਗੱਲ ਕਰੀਏ ਤੇ ਖਰਚਾ ਕਿੱਦਾਂ ਐਡਜਸਟਮੈਂਟ ਕਰਦੇ?
ਖਰਚਾ ਸਾਰਿਆਂ ਦਾ ਅਲੱਗ-ਅਲੱਗ ਹੈ ਜੀ, ਕੋਈ ਕੋਈ ਸੰਸਥਾ ਵੱਲੋਂ ਖਰਚਾ ਨਹੀਂ ਇਹ ਚ ਕਰਦੇ।
ਤੇ ਲੰਗਰ ਵਗੈਰਾ?
ਉਹ ਵੀ ਸਾਰੇ ਜਿੰਨੇ ਸਾਡੇ ਮੈਂਬਰ ਆ, ਮਿਲ ਕੇ ਕਰਨੇ, ਹਾਂਜੀ।
ਆਪਸ ਚ?
ਨਾ ਹੀ ਇਹਦੀ ਕੋਈ ਉਗਰਾਹੀ ਕਰਨੇ ਆ ਤੇ ਨਾ ਹੀ ਕਲੈਕਸ਼ਨ ਕਰਨੇ ਆ, ਕਿਸੇ ਚੀਜ਼ ਦੀ ਨਹੀਂ ਇਹਦੇ ਵਿੱਚ ਕਰਨੇ।